ਆਹ ਮੁੰਡਾ ਹੈਗਾ ਬਾਰਾਂ ਸਾਲ ਦਾ, ਆ ਵੀ ਬਾਰਾਂ ਦਾ, ਇਹ ਹੈਗਾ ਮੁੰਡਾ ਤੇਰਾਂ ਸਾਲ ਦਾ, ਨਾ ਨਾ ਤੇਰਾਂ ਦਾ, ਇਹ ਹੈਗਾ ਮੁੰਡਾ ਆਪਣਾ ਸੱਤ ਸਾਲ ਦਾ।
ਚੌਦਾਂ।
ਹੁਣ ਉਹਨੂੰ ਇੱਕ ਹੋਰ ਮੁੰਡਾ ਦਿਖਾਉਣਾ ਜਿਹੜਾ ਇਹਨਾਂ ਸਾਰਿਆਂ ਤੋਂ ਦੇਖਣ ਨੂੰ ਲੱਗਦਾ ਵੱਡਾ ਤੇ ਹੈਗਾ ਨਿੱਕਾ, ਦਸ ਸਾਲ ਦਾ।
ਨੌ ਸਾਲ ਦਾ। ਬਾਬ।
ਰੁਸਤਮੇ ਹਿੰਦ ਪਟਵਾਰੀ ਪਿੰਡ ਸਲਾਣੀ। ਰਸ਼ੀਅਨ ਟੈਂਕ ਦੇ ਉੱਤੇ ਭਾਰੂ ਹੋਣ ਵਾਸਤੇ ਹੁਣ Asian tank,
Asian.
Asian tank, Russian tank ਤੇਰਾ ਵੱਡਾ ਭਰਾ ਇਹ
America.
ਏਸ਼ੀਅਨ ਟੈਂਕ।
Asian ਟੈਂਕ।
ਮੈंने ਪਹਿਲਾਂ ਵੀ ਕਰਾਈ ਦੀ।
ਇਹਨੂੰ ਇਹ ਪੁੱਛੋ ਮੁੰਡੇ ਨੇ ਵੱਡੇ ਹੋ ਕੇ ਬਣਨਾ ਕੀ, ਕਿਹੜੇ ਪਹਿਲਵਾਨ ਹੈ?
ਬਣਨਾ ਕੀ ਹੈ? ਕਿਹੜੇ ਭਲਵਾਨ ਬਣਨਾ? ਜੱਸਾ ਪੱਟੀ, ਜੱਸਾ ਪੱਟੀ ਬਣਨਾ, ਜੱਸਾ ਪੱਟੀ ਤੋਂ ਤਗੜਾ ਬਣਨਾ ਤੈਂ।
ਥਾਪੀ ਮਾਰ ਕੇ ਦਿਖਾ ਦੇ, ਥਾਪੀ ਮਾਰ ਕੇ ਦਿਖਾ ਦੇ ਕਿਵੇਂ ਮਾਰੀ ਦੀ ਆ।
ਆ ਇੱਥੇ ਰੱਖ ਚੋਬਰਾ, ਆ ਚੋਬਰਾ ਭਲਵਾਨ ਪੂਰਾ। ਦੇਖ ਲੈ ਸਾਹਿਬ, ਮਾਰਦਾ ਥਾਪੀ ਖੜੀ ਤੂੰ ਇਹਦੇ ਕੋਲ, ਇਹ ਤੋਂ ਅੱਧਾ ਲੱਗਦਾ ਨਹੀਂ। ਤੂੰ ਬਾਰਾਂ ਸਾਲ ਦਾ, ਦਸ ਸਾਲ ਦਾ ਲੈ, ਦੇਖ ਲੈ ਤੇਰੇ ਵਰਗੇ ਦੋ ਨਿਕਲੇ ਹੁਣ।
ਭਾਈ ਲੱਗ ਰਿਹਾ।
ਆ ਤੁਹਾਡੇ ਦੋਹਾਂ ਵਰਗੇ ਇੱਕ ਆ ਵੀ ਬੱਚੇ ਰਲਾ ਲਾ ਤਾਂ ਇੱਕ ਬਣਨਾ ਇਹ ਜੱਸਾ ਪੱਟੀ। ਜੱਸਾ ਪੱਟੀ ਨਾ ਰੱਖਦੀ ਤੇਰਾ, ਠੀਕ ਆ? ਜੱਸਾ ਪੱਟੀ ਆ ਵੀ ਅੱਜ ਤੋਂ ਨਿੱਕਾ ਜੱਸਾ ਪੱਟੀ ਇਹ। ਲੈ ਸਾਹਿਬ ਮੇਰੀ ਫੋਟੋ ਖਿੱਚ, ਐ ਵੀਡੀਓ ਬਣਾ ਦੇ ਯਾਰ ਇਹਦੇ ਨਾਲ, ਮੇਰੀ ਵੀ ਮਾੜੀ ਚੜਾਈ ਹੋ ਜੂਗੀ। ਆਪਾਂ ਇਹਦੇ ਨਾਲ ਫੋਟੋ ਖਿਚਾ ਲਿਆ।
ਹੈਲੋ।
ਜੱਸਾ ਪੱਟੀ ਦਾ ਹੁਣ ਤੋਂ ਹੀ ਫੋਟੋ ਫੋਟੋ ਕਰਾਉਣ ਲੱਗ ਜਾਓ। ਲੈ ਵੀ ਤੇਰੀ ਚੜਾਈ ਸਟਾਰਟ ਆ, ਠੀਕ ਆ?
ਮੈਂ ਵੀ
ਹੁਣ ਤੋਂ ਹੀ ਵੀਡੀਓ 'ਚ ਤੇਰੇ ਨਾਲ ਲੋਕ ਫੋਟੋ ਕਰਾਉਣ ਲੱਗ ਗਏ।
ਓਏ ਆਏ ਥੱਲੇ ਰੋਡ ਹੁੰਦਾ ਮਾਰਨਾ ਨਹੀਂ।
ਹੱਥ ਬਣਾ ਲਾ ਮਾੜਾ ਜਿਹਾ, ਹੱਥ ਬਣਾ ਲਾ। ਹੋਰ ਠੀਕ ਹੋ ਬਾਈ ਜੀ? ਭਲਵਾਨ ਜੀ ਠੀਕ ਹੋ? ਚੜਾਈ ਸ਼ੁਰੂ ਹੈ ਇਹਦੀ ਹੁਣ।
ਬਾਈ ਲਾਊ ਸਿਰੇ ਹੁਣ ਗੱਲ।